ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵ ਦੀ ਕਲਿਆਣ ਹੁੰਦੀ ਹੈ। ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਜਗਤ ਵਿੱਚੋਂ ਤਰਨ ਦਾ ਰਸਤਾ ਦੱਸਿਆ ਹੈ। ਮਹਾਰਾਜ ਦੀ ਬਾਣੀ ਨੇ ਸਾਨੂੰ ਖਾਲਸਾ ਜੀ ਜਿਵੇਂ ਕਿਸੇ ਨੂੰ ਹਨੇਰੇ ਵਿੱਚ ਕੁਛ ਨਜ਼ਰ ਨਹੀਂ ਨਾ ਆਉਂਦਾ, ਇਸੇ ਪ੍ਰਕਾਰ ਇਸ ਮਾਇਆ ਨਾਲ ਭਰੇ ਹੋਏ ਸੰਸੇ ਤੋਂ ਬਣੇ ਹੋਏ ਸੰਸਾਰ ਵਿੱਚ ਰਸਤਾ ਨਜ਼ਰ ਨਹੀਂ ਆਉਂਦਾ ਜਿੰਨਾ ਚਿਰ ਬਾਣੀ ਦਾ ਓਟ ਆਸਰਾ ਨਾ ਲੈ ਲਈਏ। ਸਾਰਾ ਸੰਸਾਰ ਹੀ ਖਾਲਸਾ ਜੀ ਇਹ ਸੋਚਦਾ ਕਿ ਸਭ ਕੁਝ ਸਾਨੂੰ ਪਤਾ ਹੈ, ਸਾਡੇ ਵਿੱਚ ਹੀ ਗਿਆਨ ਹੈ, ਪਰ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਭ ਤੋਂ ਵੱਡੇ ਹਨ। ਜੇ ਇਹਨਾਂ ਦੀ ਬਾਣੀ ਨਾਲ ਜੁੜ ਜਾਵਾਂਗੇ, ਸਤਿਗੁਰੂ ਜੀਆਂ ਦਾ ਪੱਲਾ ਫੜ ਲਵਾਂਗੇ, ਫਿਰ ਖਾਲਸਾ ਜੀ ਸੋਝੀ ਆਵੇਗੀ। ਜਿੰਨਾ ਚਿਰ ਕਿਸੇ ਚੀਜ਼ ਦਾ ਪਤਾ ਨਹੀਂ, ਓਨਾ ਚਿਰ ਉਹਦੇ ਬਾਰੇ ਵਿਚਾਰ ਨਹੀਂ ਕਰਨੀ ਚਾਹੀਦੀ। ਗੁਰੂ ਮਹਾਰਾਜ ਜੀ ਸਮਰੱਥਾ ਦੇ ਮਾਲਕ ਹਨ, ਸਭ ਕੁਝ ਕਰਨ ਦੇ ਸਮਰੱਥ ਹਨ ਸਤਿਗੁਰੂ ਜੀ, ਕੁਛ ਵੀ ਕਰ ਸਕਦੇ ਆ। ਪਰ ਖਾਲਸਾ ਜੀ ਜੇ ਕਿਸੇ ਨੇ ਸੁੱਖ ਲੈਣਾ ਤੇ ਮਹਾਰਾਜ ਦੀ ਸ਼ਰਨ ਆਉਣਾ ਪਵੇਗਾ, ਚੱਲ ਕੇ ਮਹਾਰਾਜ ਦੀ ਸੰਗਤ ਵਿੱਚ ਬੈਠ ਕੇ ਗੁਣ ਗਾਉਣੇ ਪੈਣਗੇ, ਕਿਉਂਕਿ ਜੋ ਗੁਰੂ ਕੀ ਸੰਗਤ ਹੈ ਉਹ ਬਹੁਤ ਉੱਚੀ ਸੁੱਚੀ ਹੈ ਖਾਲਸਾ ਜੀ, ਬਹੁਤ ਵੱਡੀ ਮਹਾਨ ਹੈ। ਐਸੀ ਕਿਰਪਾ ਗੁਰੂ ਕੀ ਸੰਗਤ ਵਿੱਚ ਵਰਤਦੀ ਹੈ ਕਿ ਕੋਈ ਉਹਦੀ ਮਹਿਮਾ ਨਹੀਂ ਕਹਿ ਸਕਦਾ। ਬਹੁਤ ਬੇਅੰਤ ਤਾਕਤਾਂ ਗੁਰੂ ਕੀ ਸੰਗਤ ਵਿੱਚ ਵਸਦੀਆਂ ਹਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਸਾਡੀਆਂ ਅੱਖਾਂ ਹਨ, ਕੰਨ ਹਨ, ਰਸਨਾ ਹੈ, ਮਨ ਹੈ, ਇਹ ਸਾਡਾ ਸਰੀਰ ਹੈ ਜੋ ਇਹ ਸਾਰਾ ਹੀ ਖਾਲਸਾ ਜੀ ਮਹਾਰਾਜ ਕਹਿੰਦੇ ਪੰਜਾਂ ਠੱਗਾਂ ਨੇ ਠੱਗਿਆ ਹੋਇਆ, ਤੇ ਉਹ ਪੰਜ ਠੱਗ ਕਿਸੇ ਪ੍ਰਕਾਰ ਵੀ ਵੱਸ ਵਿੱਚ ਨਹੀਂ ਆਉਂਦੇ। ਕੋਈ ਵੀ ਬੰਦਾ ਯਤਨ ਕਰ ਲਵੇ, ਮਾਇਆ ਕਰਕੇ ਕਰ ਲਵੇ, ਚਤੁਰਾਈ ਕਰਕੇ ਕਰ ਲਵੇ, ਜਾਂ ਹੋਰ ਕਈ ਸਾਧਨ ਹਨ, ਕਰਮ ਕਾਂਡ ਕਰਕੇ ਕਰ ਲਵੇ, ਇਹ ਮਨ ਖਾਲਸਾ ਜੀ ਵੱਸ ਵਿੱਚ ਨਹੀਂ ਆਉਂਦਾ। ਇਹ ਮਨ ਤੇ ਸਵਾਰ ਹੋਏ ਜੋ ਪੰਜ ਚੋਰ ਹਨ, ਪੰਜ ਡਾਕੂ ਹਨ, ਠੱਗ ਹਨ, ਉਹ ਕਿਸੇ ਪ੍ਰਕਾਰ ਵੀ ਫੜੇ ਨਹੀਂ ਜਾਂਦੇ। ਤੇ ਉਹਨਾਂ ਕਰਕੇ ਖਾਲਸਾ ਜੀ ਅਸੀਂ 84 ਲੱਖ ਜੂਨ ਵਿੱਚ ਡਿੱਗਦੇ ਹਾਂ, ਫਿਰ ਉਹ ਘੁੰਮਣ ਘੇਰੀ ਵਿੱਚ ਪਏ ਹੋਏ ਘੁੰਮੀ ਜਾਂਦੇ ਹਾਂ, ਕਈ ਪ੍ਰਕਾਰ ਦੇ ਜੀਵ ਬਣਦੇ ਹਾਂ। ਸੋ ਮਹਾਰਾਜ ਕਹਿੰਦੇ ਗੁਰਮੁਖੋ ਗੁਰੂ ਕੀ ਸੰਗਤ ਵਿੱਚ ਆ ਜਾਓ, ਕਿਉਂਕਿ ਗੁਰੂ ਕੀ ਸੰਗਤ ਵਿੱਚ ਜੋ ਮਿਲਦਾ ਹੈ ਉਹ ਕਿਤਿਓਂ ਪ੍ਰਾਪਤ ਨਹੀਂ ਹੋਣਾ। ਮਹਾਰਾਜ ਜੀ ਬਚਨ ਕਰਦੇ ਪੰਚਮ ਨਾਨਕ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਇਸ ਗ੍ਰਹਿ ਮੈਂ ਕੋਈ ਜਾਗਤ ਰਹੈ। ਇਹ ਸਰੀਰ ਘਰ ਵਿੱਚ, ਇਹ ਗ੍ਰਹਿ ਦਾ ਮਤਲਬ ਹੁੰਦਾ ਘਰ, ਇਹ ਸਰੀਰ ਘਰ ਜਿਹੜਾ ਹੈ ਇਹਦੇ ਵਿੱਚ ਕੋਈ ਬੰਦਾ ਜਾਗਦਾ ਹੈ।
ਕੀ ਤੁਹਾਡੇ ਸਰੀਰ ਵਿੱਚ ਕੋਈ ਚੀਜ਼ ਜਾਗਦੀ ਹੈ? ਕੋਈ ਸੁਚੇਤ ਹੈ? ਤੁਹਾਡੇ ਸਰੀਰ ਨੂੰ ਇਹ ਸੋਝੀ ਹੈ ਕਿ ਮੈਂ ਕਾਮ ਵਾਸ਼ਨਾ ਵਿੱਚ ਡੁੱਬ ਕੇ ਸਰੀਰ ਨੂੰ ਖਰਾਬ ਕਰ ਲਵਾਂਗਾ, ਜਾਂ ਲੋਭ ਵਿੱਚ ਡੁੱਬ ਕੇ ਨਰਕਾਂ ਨੂੰ ਜਾਵਾਂਗਾ, ਜਾਂ ਹੰਕਾਰ ਕਰਕੇ ਪਰਮੇਸ਼ਰ ਨਾਲ ਵੈਰ ਖੱਟਾਂਗਾ? ਇਹ ਚੀਜ਼ ਦੀ ਕੋਈ ਸੋਝੀ ਹੈ ਕਿਸੇ ਦੇ ਸਰੀਰ ਨੂੰ? ਮਹਾਰਾਜ ਕਹਿੰਦੇ ਜਿਹਨੂੰ ਹੈ, ਜਿਹੜਾ ਕੋਈ ਜਾਗਦਾ ਹੈ, ਸੁਚੇਤ ਹੈ, ਉਹਨੂੰ ਪਤਾ ਹੈ ਮੈਂ ਇਹ ਧਰਤੀ ਤੇ ਆਇਆ ਹਾਂ, ਇਹ ਮੈਨੂੰ ਜਿਹੜਾ ਜੀਵਨ ਮਿਲਿਆ ਹੈ ਅਮੋਲਕ ਹੈ, ਤੇ ਇਹਦੇ ਵਿੱਚ ਜਿਹੜੀ ਸਾਬਤ ਪੂੰਜੀ ਹੈ, ਭਾਵ ਮੇਰੀ ਜਿਹੜੀ ਰਾਸ ਹੈ ਆਤਮਿਕ ਜੀਵਨ ਵਾਲੀ, ਉਹ ਮੈਂ ਸਾਂਭਣੀ ਹੈ। ਉਹ ਸੁਚੇਤ ਹੋ ਕੇ ਰਹਿੰਦਾ। ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਉਹ ਆਪਣੀ ਲਹੈ। ਉਹ ਆਪਣੇ ਜੀਵਨ ਨੂੰ ਸਾਂਭ ਕੇ ਰੱਖਦਾ ਹੈ, ਆਪਣੇ ਮਨ ਨੂੰ ਨਿਰਮਲ ਰੱਖਦਾ ਹੈ। ਸੱਚੇ ਪਾਤਸ਼ਾਹ ਕਹਿੰਦੇ ਨੈਣਹੁ ਨੀਂਦ ਪਰ ਦ੍ਰਿਸ਼ਟ ਵਿਕਾਰ, ਜਿਹੜਾ ਪਰਾਏ ਰੂਪ ਨੂੰ ਵੇਖਣਾ, ਪਰਾਏ ਧਨ ਨੂੰ ਵੇਖਣਾ, ਮਹਾਰਾਜ ਕਹਿੰਦੇ ਵਿਕਾਰਾਂ ਦੀ ਨਜ਼ਰ ਹੈ ਤੇ ਇਹ ਅੱਖਾਂ ਵਿੱਚ ਨੀਂਦ ਆ ਰਹੀ ਹੈ ਸਾਰਿਆਂ ਦੀ। ਇਹ ਵਿਕਾਰ ਦ੍ਰਿਸ਼ਟੀ ਬਣਾ ਕੇ ਜੋ ਅੱਖਾਂ ਸਾਡੀਆਂ ਬਣੀਆਂ ਹੋਈਆਂ, ਇਹਦੇ ਕਰਕੇ ਸਾਨੂੰ ਆਲਸ ਦੀ ਨੀਂਦ ਆਉਂਦੀ ਹੈ। ਜਿਹੜੇ ਕਹਿੰਦੇ ਆ ਨਾ ਸਵੇਰੇ ਸਾਡੇ ਕੋਲ ਉੱਠ ਨਹੀਂ ਹੁੰਦਾ ਜੀ, ਸਾਡੇ ਕੋਲ ਬਾਣੀ ਪੜ੍ਹ ਨਹੀਂ ਹੁੰਦੀ, ਸਾਡੀ ਤੇ ਅੱਖ ਹੀ ਨਹੀਂ ਖੁੱਲ੍ਹਦੀ। ਜਦੋਂ ਉਹ ਅੱਖਾਂ ਨੂੰ ਸਾਰਾ ਦਿਨ ਵਿਕਾਰ ਹੀ ਵਿਖਾਈ ਜਾਣੇ, ਟੀਵੀ ਵਿਖਾਈ ਜਾਣਾ, ਮਾੜੀਆਂ ਗੱਲਾਂ ਵਿਖਾਈ ਜਾਣੀਆਂ, ਮਾੜੇ ਦ੍ਰਿਸ਼ ਵਿਖਾਈ ਜਾਣੇ, ਉਹਨਾਂ ਅੱਖਾਂ ਨੂੰ ਪਰਮੇਸ਼ਰ ਦੀ ਯਾਦ ਵਿੱਚ, ਸਤਿਗੁਰਾਂ ਦੇ ਦਰਸ਼ਨ ਵਿੱਚ ਕਦੇ ਲਾਇਆ ਨਹੀਂ, ਉਹਨਾਂ ਅੱਖਾਂ ਦੇ ਨਾਲ ਸ਼ਬਦਾਂ ਨੂੰ ਪੜ੍ਹਿਆ ਨਹੀਂ, ਉਹ ਅੱਖ ਗੁਟਕਾ ਸਾਹਿਬ ਉੱਤੇ ਲਾਈ ਨਹੀਂ, ਫਿਰ ਉਹ ਅੱਖ ਖਾਲਸਾ ਜੀ ਅੰਮ੍ਰਿਤ ਵੇਲੇ ਕਿਵੇਂ ਖੁੱਲ੍ਹ ਸਕਦੀ ਹੈ? ਕਿਵੇਂ ਖੁੱਲ੍ਹੇਗੀ ਉਹ ਅੱਖ? ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਕਿ ਆ ਜਿਹੜੇ ਕੰਨ ਮਹਾਰਾਜ ਨੇ ਦਿੱਤੇ ਆ, ਸੱਚੇ ਪਾਤਸ਼ਾਹ ਕਹਿੰਦੇ ਸੁੱਤੇ ਹੋਏ ਆ ਤੁਹਾਡੇ ਕੰਨ ਗੁਰਮੁਖੋ, ਨਿੰਦਿਆ ਸੁਣ ਸੁਣ ਕੇ ਸੌਂ ਗਏ ਆ। ਜਿਹੜਾ ਜਾਗਦਾ ਹੀ ਨਹੀਂ ਉਹਨੂੰ ਕੀ ਸੋਝੀ? ਕੋਈ ਸੁੱਤਾ ਹੋਵੇ ਕੋਲੇ, ਉਹਦੇ ਲਾਗੇ ਕੋਈ ਗੱਲਾਂ ਕਰੀ ਜਾਵੇ ਤੇ ਉਹਨੂੰ ਉਠਾ ਕੇ ਪੁੱਛੇ ਵੀ ਤੂੰ ਗੱਲਾਂ ਸੁਣੀਆਂ, ਉਹ ਕਹੇਗਾ ਨਹੀਂ ਮੈਂ ਤਾਂ ਸੌਂ ਗਿਆ ਸੀ। ਸੁੱਤੇ ਬੰਦੇ ਨੂੰ ਕੋਈ ਸਮਝ ਨਹੀਂ ਆਉਂਦੀ। ਤੇ ਜਿਹੜੇ ਨੈਣ ਸਾਡੇ ਅੱਖਾਂ ਹਨ ਇਹ ਵੀ ਸੁੱਤੀਆਂ ਨੇ, ਕੰਨ ਜਿਹੜੇ ਇਹ ਵੀ ਸੁੱਤੇ ਆ ਨਿੰਦਿਆ ਸੁਣ ਸੁਣ ਕੇ। ਰਸਨਾ ਸੋਈ ਲੋਭ ਮੀਠੈ ਸਾਦ, ਮਹਾਰਾਜ ਕਹਿੰਦੇ ਆ ਜੀਭ ਵੀ ਤੁਹਾਡੀ ਗੁਰਮੁਖੋ ਸੁੱਤੀ ਹੋਈ ਆ। ਅਨੇਕਾਂ ਪ੍ਰਕਾਰ ਦੇ ਭੋਜਨ, ਖਾਲਸਾ ਜੀ ਝਾਤ ਮਾਰ ਕੇ ਵੇਖੋ, ਜੇ ਝੂਠ ਹੈ ਤਾਂ ਦੱਸੋ। ਹਰ ਬੰਦਾ ਖਾਣ ਦੀ ਲਾਲਸਾ ਰੱਖਦਾ, ਨਵੀਆਂ ਨਵੀਆਂ ਜਗ੍ਹਾ ਤੇ ਜਾ ਕੇ ਮਹਿੰਗੇ ਮਹਿੰਗੇ ਪਦਾਰਥ ਆਪਾਂ ਵੇਖ ਲਈਏ। ਆ ਚਾਹਾਂ ਕੌਫੀਆਂ ਹੀ ਖਾਲਸਾ ਜੀ ਇੰਨੀਆਂ ਇੰਨੀਆਂ ਮਹਿੰਗੀਆਂ ਲੋਕ ਪੀਂਦੇ ਆ। ਕਾਹਦੇ ਵਾਸਤੇ? ਰਸਨਾ ਮੰਗਦੀ ਹੈ, ਜੀਭ ਮੰਗਦੀ ਹੈ, ਸੁੱਤੀ ਹੋਈ ਜੀਭ, ਤੇ ਉਹਨੂੰ ਪਿਆਉਂਦੇ ਨੇ ਲੋਕ। ਕਹਿੰਦੇ ਮਨ ਸੋਇਆ ਮਾਇਆ ਬਿਸਮਾਦ। ਤੇ ਮਨ ਜਿਹੜਾ ਹੈ, ਜਿਹੜੀ ਵੱਡੀ ਸ਼ਕਤੀ ਹੈ ਜਿਹਨੇ ਰੱਬ ਨੂੰ ਪਾਉਣਾ ਸੀ, ਮਹਾਰਾਜ ਕਹਿੰਦੇ ਉਹ ਵੀ ਸੁੱਤਾ ਹੋਇਆ ਗੁਰਮੁਖਾ ਤੇਰਾ, ਉਹ ਵੀ ਇਹ ਤਮਾਸ਼ੇ ਵੇਖਣ ਵਿੱਚ ਸੁੱਤਾ ਹੋਇਆ, ਦੁਨੀਆ ਦੇ ਰੰਗ ਤਮਾਸ਼ੇ, ਭਾਂਤ ਭਾਂਤ ਦੀ ਦੁਨੀਆ, ਭਾਂਤ ਭਾਂਤ ਦੇ ਦ੍ਰਿਸ਼ ਵੇਖਣ ਵਿੱਚ ਸੁੱਤਾ ਹੋਇਆ ਮਨ ਹੈ।
ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਗਲ ਸਹੇਲੀ ਆਪਣੇ ਰਸ ਮਾਤੀ, ਸਾਰੇ ਦੇ ਸਾਰੇ ਗਿਆਨ ਇੰਦਰੇ ਵੀ ਸੁੱਤੇ ਹੋਏ ਆ, ਚਸਕੇ 'ਚ ਮਸਤ ਹੋਏ ਹੋਏ ਆ। ਗ੍ਰਹਿ ਆਪਣੇ ਕੀ ਖਬਰ ਨਾ ਜਾਤੀ, ਆਪਣੇ ਸਰੀਰ ਦੀ ਸੋਝੀ ਨਹੀਂ ਆ ਇਹਨਾਂ ਗਿਆਨ ਇੰਦਰਿਆਂ ਨੂੰ, ਇਹਨਾਂ ਅੱਖਾਂ ਨੂੰ ਸੋਝੀ ਨਹੀਂ ਆ ਵੀ ਭਾਈ ਕੱਲ੍ਹ ਨੂੰ ਇਹ ਅੱਖਾਂ ਜਿਹੜੀਆਂ ਤੋਂ ਦਿਖਣਾ ਬੰਦ ਹੋ ਜਾਣਾ ਤੇ ਪਹਿਲਾਂ ਹੀ ਮੈਂ ਰੱਬ ਨੂੰ ਵੇਖ ਲਵਾਂ। ਕੰਨਾਂ ਨੂੰ ਸੁਣਨਾ ਬੰਦ ਹੋ ਜਾਣਾ, ਪਹਿਲਾਂ ਹੀ ਸਿਮਰਨ ਕਰਨ ਲੱਗ ਪਵਾਂ। ਰਸਨਾ ਵੀ ਡਗਮਗਾ ਜਾਣੀ ਹੈ, ਹੁਣ ਸਿਮਰਨ ਕਰ ਲਵਾਂ। ਇਹ ਚੀਜ਼ਾਂ ਦੀ ਮਹਾਰਾਜ ਕਹਿੰਦੇ ਖਬਰ ਨਹੀਂ। ਮੁਸਨਹਾਰ ਪੰਚ ਬਟਵਾਰੇ, ਮਹਾਰਾਜ ਕਹਿੰਦੇ ਪੰਜ ਚੋਰ ਹਨ ਠੱਗਣ ਵਾਲੇ। ਸੂਨੇ ਨਗਰ ਪਰੇ ਠਗਹਾਰੇ, ਇਹ ਸੁੰਨੇ ਘਰ ਵਿੱਚ ਖਾਲਸਾ ਜੀ ਭੱਜੇ ਫਿਰਦੇ ਆ, ਠੱਗੀਆਂ ਕਰਦੇ ਫਿਰਦੇ ਆ, ਹੱਲਾ ਬੋਲ ਦਿੰਦੇ ਆ। ਉਨ ਤੇ ਰਾਖੈ ਬਾਪ ਨਾ ਮਾਈ, ਸਤਿਗੁਰੂ ਕਹਿੰਦੇ ਇਹਨਾਂ ਪੰਜਾਂ ਚੋਰਾਂ ਕੋ ਨਾ ਤਾਂ ਕੋਈ ਕਿਸੇ ਦਾ ਪਿਓ ਬਚਾ ਸਕਦਾ, ਨਾ ਕਿਸੇ ਦੀ ਮਾਂ ਬਚਾ ਸਕਦੀ ਹੈ। ਉਨ ਤੇ ਰਾਖੈ ਮੀਤ ਨਾ ਭਾਈ, ਨਾ ਕਿਸੇ ਦਾ ਮਿੱਤਰ ਬਚਾ ਸਕਦਾ, ਨਾ ਕੋਈ ਕਿਸੇ ਦਾ ਭਰਾ ਬਚਾ ਸਕਦਾ। ਮਹਾਰਾਜ ਕਹਿੰਦੇ ਦਰਬ ਸਿਆਣਪ ਨਾ ਹੋਏ ਰਹਤੇ, ਇਹ ਜਿਹੜੇ ਪੰਜੇ ਚੋਰ ਹਨ, ਇਹ ਦਰਬ ਭਾਵ ਧਨ, ਇਹ ਪੈਸੇ ਨਾਲ ਵੀ ਖਾਲਸਾ ਜੀ ਵਰਜੇ ਨਹੀਂ ਜਾ ਸਕਦੇ। ਜੇ ਕੋਈ ਕਵੇ ਕਿ ਮੈਂ ਬਹੁਤ ਪੈਸਾ ਕਮਾ ਕੇ ਇਹਦੇ ਨਾਲ ਪੰਜਾਂ ਚੋਰਾਂ ਨੂੰ ਵੱਸ ਕਰ ਲਵਾਂ, ਜਾਂ ਮੇਰੇ ਵਿੱਚ ਬੜੀ ਚਤੁਰਾਈ ਆ, ਮੈਂ ਬੜੀਆਂ ਕਿਤਾਬਾਂ ਪੜ੍ਹ ਕੇ ਇਹਨਾਂ ਨੂੰ ਵੱਸ ਕਰ ਲਵਾਂ, ਮਹਾਰਾਜ ਕਹਿੰਦੇ ਇਹ ਨਹੀਂ ਆਉਂਦੇ। ਇਹ ਕਿੱਦਾਂ ਵੱਸ ਆਉਂਦੇ ਆ? ਸਤਿਗੁਰੂ ਜੀ ਮਹਾਰਾਜ ਮਿਹਰਾਂ ਕਰ ਰਹੇ, ਕਹਿੰਦੇ ਸਾਧ ਸੰਗ ਓਏ ਦੁਸ਼ਟ ਵਸ ਹੋਤੇ, ਜਿਹੜਾ ਗੁਰੂ ਕੀ ਸੰਗਤ ਵਿੱਚ ਚਲਾ ਜਾਂਦਾ ਹੈ, ਜਿਹੜਾ ਸਾਧ ਸੰਗਤ ਵਿੱਚ ਬਹਿ ਜਾਂਦਾ, ਸ਼ਬਦ ਸੁਣਦਾ, ਗੁਰੂ ਕੇ ਬਚਨ ਸੁਣਦਾ, ਗੁਰੂ ਕੀ ਲੀਲਾ ਸੁਣਦਾ, ਵਡਿਆਈ ਸੁਣਦਾ, ਸਿਫਤ ਸਲਾਹ ਸੁਣਦਾ, ਖਾਲਸਾ ਜੀ ਉਹਦੇ ਵੱਸ ਵਿੱਚ ਇਹ ਕਾਬੂ ਵਿੱਚ ਆਉਂਦੇ ਆ, ਉਵੇਂ ਕਿਸੇ ਵਿੱਚ ਉਸ ਕਿਸੇ ਦੇ ਕਾਬੂ ਵਿੱਚ ਨਹੀਂ ਆਉਂਦੇ। ਇਹ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਕਿ ਸਾਧ ਸੰਗ ਹੋਏ ਦੁਸ਼ਟ ਵਸ ਹੋਤੇ, ਇਹ ਦੁਸ਼ਟ ਨੇ ਜਿਹੜੇ ਪੰਜੇ ਹੀ, ਇਹ ਸਿਰਫ ਗੁਰੂ ਕੀ ਸੰਗਤ ਵਿੱਚ ਜਾਣ ਨਾਲ ਵਸ ਆਉਂਦੇ ਆ ਗੁਰਮੁਖੋ, ਉੱਦਾਂ ਵਸ ਵਿੱਚ ਨਹੀਂ ਆਉਂਦੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਉਹ ਗੁਰਮੁਖ ਜਿਹੜਾ ਹੈ, ਜਿਹੜਾ ਸੰਗਤ ਵਿੱਚ ਚਲਾ ਜਾਂਦਾ, ਉਹਨੂੰ ਫਿਰ ਪ੍ਰਾਪਤੀ ਹੋ ਜਾਂਦੀ ਹੈ, ਮਹਾਰਾਜ ਕਿਰਪਾ ਕਰ ਦਿੰਦੇ ਆ। ਸੋ ਸੱਚੇ ਪਾਤਸ਼ਾਹ ਨੇ ਕਿੱਡੀ ਮਿਹਰ ਕੀਤੀ ਹੈ, ਕਿੱਡਾ ਗੋਝ ਗਿਆਨ ਸਾਨੂੰ ਬਖਸ਼ਿਆ ਹੈ। ਸਾਡਾ ਪਿਓ ਕਿੱਦਾਂ ਖਾਲਸਾ ਜੀ ਸਾਨੂੰ ਸਮਝਾਉਂਦਾ ਹੈ, ਪਰ ਫਿਰ ਵੀ ਅਸੀਂ ਉਹਦੀ ਇੱਕ ਵੀ ਨਾ ਮੰਨੀਏ ਤੇ ਫਿਰ ਸਾਡੇ ਵਾਸਤੇ ਮਾੜੀ ਗੱਲ ਹੈ। ਦਾਤਾ ਤੇ ਸਾਨੂੰ ਸਮਝਾ ਰਿਹਾ ਹੈ। ਸੋ ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ। ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ ਤੇ ਮਹਾਰਾਜ ਦੀ ਕਿਰਪਾ ਸਦਕਾ ਇਹਨੂੰ ਅਜੇ ਥੋੜ੍ਹੇ ਦਿਨ ਹੀ ਹੋਏ ਆ ਖਾਲਸਾ ਜੀ, ਕੁਝ ਲਾ ਲਓ 25 ਕੁ ਦਿਨ, ਮਹੀਨਾ ਵੀ ਪੂਰਾ ਨਹੀਂ ਹੋਇਆ ਇਹ ਹੱਡ ਬੀਤੀ ਨੂੰ। ਤੇ ਦਾਸ ਨਾ ਜਿੱਦਾਂ ਸੰਗਤ ਦੀ ਦੂਜੇ ਦਿਨ ਜਾਂਦਾ ਆ ਅਰਦਾਸ ਕਰਾਉਣ, ਦੂਜੇ ਦਿਨ ਚਲਾ ਜਾਵਾਂ ਜਾਂ ਤੀਜੇ ਦਿਨ ਚਲਾ ਜਾਵਾਂ ਅਰਦਾਸਾਂ।
ਤੇ ਮਹਾਰਾਜ ਦੀ ਕਿਰਪਾ ਸਦਕਾ ਇਹ ਭੈਣ ਦੱਸਦੀ ਆ ਵੀ ਮੈਂ ਮਹਾਰਾਜ ਦੇ ਘਰ 'ਤੇ ਆਉਂਦੀ ਹਾਂ, ਸ਼ਹੀਦਾਂ ਸਾਹਿਬ ਵੀ ਆਉਂਦੀ ਹਾਂ, ਬਾਬਾ ਨੌਧ ਸਿੰਘ ਸਾਹਿਬ ਦੇ ਅਸਥਾਨੇ 'ਤੇ ਵੀ ਆਉਂਦੀ ਹਾਂ। ਅਤੇ ਖਾਲਸਾ ਜੀ, ਇਹ ਲਾਗੇ ਹੀ ਪਿੰਡ ਆ, ਕੋਈ ਬਹੁਤਾ ਦੂਰ ਨਹੀਂ, ਚੱਬੇ ਦੇ ਲਾਗੇ ਹੀ ਪਿੰਡ ਆ, ਉੱਥੋਂ ਦੇ ਨੇ ਅਤੇ ਸੇਵਾ ਕਰਨ ਆਉਂਦੇ ਨੇ। ਅਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਾਣੀ ਵੀ ਪੜ੍ਹਦੇ ਆ ਅਤੇ 29 ਸਾਲ ਉਮਰ ਹੋ ਗਈ ਆ ਭੈਣ ਦੀ, ਅਤੇ ਇੱਕ ਛੋਟਾ ਭਰਾ ਆ। ਅਤੇ ਮਾਂ ਬਾਪ ਜਿਹੜੇ ਨੇ ਉਹ ਬਹੁਤ ਫਿਕਰ ਕਰਦੇ ਆ ਵੀ 29 ਸਾਲਾਂ ਦੀ ਕੁੜੀ ਹੋ ਗਈ ਆ, ਵੀ ਇਹਦਾ ਰਿਸ਼ਤਾ ਨਹੀਂ ਹੁੰਦਾ। ਅਤੇ ਖਾਲਸਾ ਜੀ, ਉਹ ਭੈਣ ਦੱਸਦੀ, ਭੈਣ ਦੇ ਦੱਸਣ ਮੁਤਾਬਕ ਆ ਕਿ ਘੱਟੋ ਘੱਟ ਨਹੀਂ ਤੇ 17 18 ਰਿਸ਼ਤੇ ਜਿਹੜੇ ਮੇਰੇ ਵਾਸਤੇ ਆਏ, ਪਰ ਸਿਰੇ ਕੋਈ ਨਹੀਂ ਚੜ੍ਹਿਆ। ਕੋਈ ਵੀ ਸੀ, ਸਾਰੇ ਪਰਿਵਾਰ ਚੰਗੇ ਸੀ, ਪਰਿਵਾਰ ਵੀ ਚੰਗੇ ਸੀ, ਪੈਸੇ ਧੇਲੇ ਵਾਲੇ ਸੀ, ਸਾਰਾ ਕੁਝ ਹੀ ਵਧੀਆ ਸੀ, ਮੁੰਡੇ ਵੀ ਚੰਗੇ ਸੀ, ਪਰ ਪਤਾ ਨਹੀਂ ਕਿਉਂ ਮੇਰਾ ਕਾਰਜ ਜਿਹੜਾ ਸਿਰੇ ਨਹੀਂ ਸੀ ਚੜ੍ਹਦਾ। ਅਤੇ ਮੇਰੀ ਮਾਤਾ ਨੇ ਨਾ ਇੱਦਾਂ ਕਿਸੇ ਨੂੰ ਪੁੱਛਿਆ ਸੀ, ਕਿਸੇ ਦੇ ਨਾਲ ਮਾਤਾ ਗਈ ਸੀ, ਜਿੱਦਾਂ ਸਿਆਣਾ ਹੀ ਕੋਈ ਕਹਿ ਲਓ, ਅਤੇ ਉਹ ਪਤਾ ਨਹੀਂ ਕੀ ਕਹਿੰਦਾ ਸੀ, ਕੀ ਕਰਨਾ ਪਊਗਾ ਫਿਰ ਇਹਦਾ ਰਿਸ਼ਤਾ ਹੋਣਾ, ਅਤੇ ਜੇ ਇਹ ਇੰਨੇ ਸਮੇਂ 'ਚ ਇਹਦਾ ਰਿਸ਼ਤਾ ਨਾ ਹੋਇਆ ਫਿਰ ਇਹਦਾ ਅਗਾਂਹ ਰਿਸ਼ਤਾ ਨਹੀਂ ਹੋਣਾ, ਇਹ ਤੁਹਾਡੇ ਗਲ ਹੀ ਪਈ ਰਹੂਗੀ। ਇੱਦਾਂ ਦਾ ਮੇਰੀ ਮਾਂ ਨੂੰ ਕਹਿ ਤਾ ਅਤੇ ਉਹਨੇ ਮੇਰੇ ਬਾਪੂ ਨੂੰ ਦੱਸਤਾ। ਉਹ ਦੋਵੇਂ ਫਿਕਰ ਝੋਰੇ ਵਿੱਚ ਹੀ ਵਿਚਾਰੇ, ਰਾਤ ਵੀ ਕਈ ਵਾਰੀ ਉਹ ਦੋਵੇਂ ਜਾਣੇ ਬੈਠੇ ਹੋਣਾ, ਮੈਂ ਵੇਖਣਾ, ਮੈਂ ਉਹਨਾਂ ਨੂੰ ਪੁੱਛਣਾ ਕੀ ਗੱਲ ਹੋਈ, ਅਤੇ ਮੇਰੀ ਮਾਤਾ ਨੇ ਇਹੋ ਗੱਲ ਕਹਿਣੀ, ਧੀਏ ਸਾਨੂੰ ਤੇਰੀ ਫਿਕਰ ਹੈ, ਤੂੰ ਆਪਣੇ ਘਰ ਜਾਵੇਂ, ਅਸੀਂ ਵੀ ਸੌਖੇ ਹੋ ਜਾਈਏ, ਤੇਰੀ ਫਿਕਰ ਰਹਿੰਦੀ ਆ। ਅਤੇ ਭੈਣ ਕਹਿੰਦੀ ਮੈਂ ਇਹ ਚੀਜ਼ ਨੂੰ ਲੈ ਕੇ ਬਹੁਤ ਪਰੇਸ਼ਾਨ 'ਚ ਹਾਂ ਵੀ ਮਹਾਰਾਜ ਕਿਰਪਾ ਕਰੋ, ਪਰੇਸ਼ਾਨੀ ਮੇਰੇ ਸਿਰ 'ਤੇ ਪਈ ਰਹਿੰਦੀ। ਕਹਿੰਦੇ ਫਿਰ ਮੈਂ ਮਹਾਰਾਜ ਦੇ ਘਰ ਇੱਦਾਂ ਸੇਵਾ ਸ਼ੁਰੂ ਕੀਤੀ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਵੀ ਜਾਣਾ, ਚੁਪਹਿਰਿਆਂ 'ਚ ਵੀ ਹਾਜ਼ਰੀ ਭਰਨੀ, ਬਾਬਾ ਨੌਧ ਸਿੰਘ ਸਾਹਿਬ ਦੇ ਅਸਥਾਨੇ 'ਤੇ ਵੀ ਜਾਣਾ। ਅਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਖਾਲਸਾ ਜੀ, ਜਿੱਦਾਂ ਆਪਾਂ ਨੰਬਰ ਦਿੱਤਾ ਹੁੰਦਾ ਉੱਤੇ, ਅਤੇ ਉਹ ਭੈਣ ਨੇ ਕਿਤੇ ਉੱਥੋਂ ਨੰਬਰ ਵੇਖ ਕੇ ਅਤੇ ਮੈਨੂੰ ਕਾਲ ਕੀਤੀ, ਅਤੇ ਦਾਸ ਕੁਦਰਤੀ ਬਾਬਾ ਨੌਧ ਸਿੰਘ ਸਾਹਿਬ ਦੇ ਸਮਾਧੇ 'ਤੇ ਸੀ, ਉੱਦਣ ਸੇਵਾ ਲੈ ਕੇ ਗਿਆ। ਅਤੇ ਮੈਂ ਜ਼ਿਆਦਾਤਰ ਫੋਨ 'ਤੇ ਚੁੱਕਦਾ ਹੀ ਨਹੀਂ, ਮੇਰੇ ਕੋਲ ਸਮਾਂ ਨਹੀਂ ਹੁੰਦਾ। ਉੱਦਣ ਕੁਦਰਤੀ ਜਿਵੇਂ ਮਹਾਰਾਜ ਨੇ ਕੋਈ ਕਲਾ ਵਰਤਾਈ ਹੋਵੇ, ਮੈਂ ਫੋਨ ਚੁੱਕ ਲਿਆ ਅਤੇ ਉਹਨਾਂ ਨੇ ਮੈਨੂੰ ਫਤਿਹ ਬੁਲਾ ਕੇ ਕਹਿੰਦੇ ਵੀ ਵੀਰ ਜੀ, ਵੀ ਮੈਂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਪਹਿਲਾਂ ਅਰਦਾਸ ਕੀਤੀ ਵੀ ਬਾਬਾ ਨੌਧ ਸਿੰਘ ਸਾਹਿਬ ਮਹਾਰਾਜ ਕਿਰਪਾ ਕਰਿਓ, ਮੈਂ ਫੋਨ ਲਾਵਾਂ ਅਤੇ ਵੀਰ ਚੁੱਕ ਲਵੇ ਅਤੇ ਮੇਰੀ ਗੱਲ ਹੋ ਜਾਵੇ। ਅਤੇ ਕੁਦਰਤੀ ਖਾਲਸਾ ਜੀ ਮਹਾਰਾਜ ਨੇ ਮਿਹਰ ਕੀਤੀ, ਮੈਂ ਫੋਨ ਚੁੱਕ ਲਿਆ, ਨਹੀਂ ਤਾਂ ਮੈਂ ਫੋਨ ਗੱਡੀ 'ਚ ਛੱਡ ਜਾਂਦਾ ਹੁੰਦਾ। ਫੋਨ ਚੁੱਕ ਕੇ ਜਦੋਂ ਮੈਂ ਗੱਲ ਕੀਤੀ, ਉਹਨਾਂ ਨੇ ਮੈਨੂੰ ਦੱਸਿਆ ਵੀ ਵੀਰ ਜੀ ਇੱਦਾਂ ਇੱਦਾਂ ਮੈਂ ਸੇਵਾ ਵੀ ਕਰਦੀ ਹਾਂ ਅਤੇ ਮੈਂ ਸਾਰੇ ਕਾਰਜ ਕਰਦੀ ਹਾਂ, ਅਤੇ ਤੁਸੀਂ ਮੈਨੂੰ ਕੋਈ ਰਸਤਾ ਦੱਸੋ ਵੀ ਮੇਰਾ ਕਾਰਜ ਨਹੀਂ ਹੋ ਰਿਹਾ, ਮੈਨੂੰ ਤਾਂ 2 ਸਾਲ ਦੇ ਕਰੀਬ ਹੋ ਚੱਲਿਆ ਸੇਵਾ ਕਰਦਿਆਂ ਨੂੰ ਅਤੇ ਮੇਰਾ ਕੋਈ ਕਾਰਜ ਸਫਲ ਨਹੀਂ ਹੋਇਆ, ਅਤੇ ਤੁਸੀਂ ਮੈਨੂੰ ਕੋਈ ਰਸਤੇ ਪਾਓ, ਕੋਈ ਮਾਰਗ ਦੱਸੋ। ਅਤੇ ਮੈਂ ਉਹ ਭੈਣ ਨੂੰ ਇਹੀ ਗੱਲ ਕਹੀ, ਮੈਂ ਕਿਹਾ ਭੈਣੇ ਮੈਂ ਤਾਂ ਆਪ ਤੁਹਾਡੇ ਵਰਗਾ, ਮੈਂ ਤਾਂ ਆਪ ਮਹਾਰਾਜ ਦੇ ਚਰਨਾਂ 'ਚ ਅਰਦਾਸਾਂ ਹੀ ਕਰਦਾ ਅਤੇ ਮੈਨੂੰ ਮਿਲਦਾ ਹੈ, ਤੁਸੀਂ ਵੀ ਅਰਦਾਸਾਂ ਕਰਿਆ ਕਰੋ, ਅਰਦਾਸਾਂ ਵਿੱਚ ਬੜਾ ਬਲ ਹੈ।
ਜਿਹੜਾ ਬੰਦਾ ਅਰਦਾਸ ਕਰਦਾ ਨਾ ਸਤਿਗੁਰਾਂ ਦੇ ਚਰਨਾਂ ਵਿੱਚ ਮਹਾਰਾਜ ਦਾ ਧਿਆਨ ਧਰ ਕੇ, ਉਹ ਅਰਦਾਸ ਸਤਿਗੁਰੂ ਜੀ ਮਹਾਰਾਜ ਤੱਕ ਪਹੁੰਚਦੀ। ਸੱਚੇ ਪਾਤਸ਼ਾਹ ਬੜੇ ਦਿਆਲੂ ਕਿਰਪਾਲੂ ਆ। ਮਹਾਰਾਜ ਦਾ ਕੋਈ ਖਾਲਸਾ ਜੀ ਦੇਵੀ ਦੇਵਤਿਆਂ ਵਾਲਾ ਰੂਪ ਨਹੀਂ ਵੀ ਜੇ ਉਹ ਪ੍ਰਸੰਨ ਹੋਣ ਤੇ ਫੇਰ ਹੀ ਕੁਝ ਦਿੰਦੇ ਆ। ਸਤਿਗੁਰੂ ਜੀ ਕਿਤੇ ਉੱਦਾਂ ਵੀ ਉੱਠ ਕੇ ਖਾਲਸਾ ਜੀ ਕਾਰਜ ਕਰ ਦਿੰਦੇ। ਮਹਾਰਾਜ ਦੀ ਤੇ ਦ੍ਰਿਸ਼ਟੀ ਐਸੀ ਆ ਜਿਹਦੇ ਉੱਤੇ ਪੈ ਜਾਂਦੀ ਹੈ ਖਾਲਸਾ ਜੀ ਉਹਦੇ ਧੋਣੇ ਧੋ ਦਿੰਦੀ ਆ, ਉਹਨੂੰ ਨਿਹਾਲ ਕਰ ਦਿੰਦੀ। ਸੋ ਸੱਚੇ ਪਾਤਸ਼ਾਹ ਨੇ ਇੱਦਾਂ ਖਾਲਸਾ ਜੀ ਖੇਡ ਵਰਤਾਈ ਤੇ ਭੈਣ ਨੂੰ ਨਾ ਮੈਂ ਕੁਦਰਤੀ ਉੱਥੇ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ 'ਤੇ ਖੜ੍ਹਾ ਤੇ ਮੈਨੂੰ ਕਹਿੰਦੇ ਵੀ ਮੈਂ ਕੀ ਕਰਾਂ ਵੀ ਮੇਰਾ ਕਾਰਜ ਹੋ ਜਾਵੇ। ਤੇ ਖਾਲਸਾ ਜੀ ਮੈਂ ਉਹਨਾਂ ਨੂੰ ਉੱਦਾਂ ਹੀ ਕਹਿ ਦਿੱਤਾ, ਮੇਰੇ ਮੂੰਹੋਂ ਜਿੱਦਾਂ ਸ਼ਹੀਦਾਂ ਨੇ ਕਢਾ ਦਿੱਤਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭੈਣੇ ਤੁਸੀਂ ਕਿੱਥੋਂ ਦੇ ਆ? ਤੇ ਕਹਿੰਦੇ ਵੀ ਮੈਂ ਬਹੁਤੀ ਦੂਰ ਨਹੀਂ ਆ ਵੀਰ ਜੀ ਚੱਬੇ ਤੋਂ, ਤੇ ਇੱਥੇ ਲਾਗੇ ਹੀ ਆ ਪਿੰਡ ਮੇਰਾ। ਮੈਂ ਕਿਹਾ ਤੁਸੀਂ ਫਿਰ ਇੱਦਾਂ ਕਿੱਦਣ ਆਉਣਾ? ਕਹਿੰਦੇ ਵੀ ਮੈਂ ਦੂਜੇ ਤੀਜੇ ਦਿਨ ਆਉਂਦੀ ਹਾਂ ਇੱਥੇ ਦਰਸ਼ਨ ਕਰਨ, ਕਈ ਵਾਰੀ ਤਾਂ ਮੈਂ ਰੋਜ਼ ਹੀ ਹਫ਼ਤਾ ਹਫ਼ਤਾ ਲਗਾਤਾਰ ਰੋਜ਼ ਹੀ ਆਉਂਦੀ ਹਾਂ। ਮੈਂ ਕਿਹਾ ਹੁਣ ਜਦੋਂ ਤੁਸੀਂ ਆਏ ਨਾ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਹ ਤੁਸੀਂ ਲੈ ਕੇ ਆਉਣੇ ਆ ਕਾਲੇ ਚਣੇ ਘੋੜਿਆਂ ਵਾਸਤੇ, ਤੇ ਇੱਥੇ ਘੋੜਿਆਂ ਨੂੰ ਆਪ ਆਪਣੇ ਹੱਥੀਂ ਪਹਿਲਾਂ ਬਾਬਾ ਨੌਧ ਸਿੰਘ ਸਾਹਿਬ ਦੇ ਸਮਾਧੀ ਦੇ ਅੰਦਰ ਲੈ ਜਾਇਓ, ਉੱਥੇ ਅਰਦਾਸ ਕਰਿਓ, ਅਰਦਾਸ ਕਰਕੇ ਫਿਰ ਉਹ ਚਣੇ ਆਪਣੇ ਹੱਥੀਂ ਘੋੜਿਆਂ ਨੂੰ ਪਾ ਆਇਓ ਤੇ ਅਰਦਾਸ ਇਹ ਕਰਿਓ ਮਹਾਰਾਜ ਜੀ ਮੇਰਾ ਆਹ ਮੋਰਚਾ ਫਤਿਹ ਹੋ ਜਾਵੇ। ਤੇ ਕੁਦਰਤੀ ਖਾਲਸਾ ਜੀ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਨੇ ਕਿਰਪਾ ਕੀਤੀ। ਇਹਦੇ ਵਿੱਚ ਦਾਸ ਦੀ ਕੋਈ ਵਡਿਆਈ ਨਹੀਂ ਵੀ ਕੋਈ ਸੋਚੇ, ਕਈ ਸੰਗਤਾਂ ਇਹ ਕਹਿਣ ਲੱਗ ਪੈਂਦੀਆਂ ਵੀ ਤੁਸੀਂ ਅਰਦਾਸ ਕੀਤੀ ਸੀ, ਤੁਸੀਂ ਰਸਤਾ ਦੱਸਿਆ ਸੀ, ਸਾਨੂੰ ਵੀ ਦੱਸੋ। ਮੈਂ ਤੇ ਸਹਿ ਸੁਭਾਏ ਖਾਲਸਾ ਜੀ ਉਹ ਭੈਣ ਨੂੰ ਕਿਹਾ ਵੀ ਤੁਸੀਂ ਇੱਦਾਂ ਕਾਰਜ ਕਰੋ ਤੇ ਮਹਾਰਾਜ ਦੀ ਕਿਰਪਾ ਸਦਕਾ ਇੰਨਾ ਕੁ ਬਚਨ ਹੋਏ, ਮੈਂ ਫਤਿਹ ਬੁਲਾ ਕੇ ਮਹਾਰਾਜ ਦੇ ਦਰਸ਼ਨ ਦੀਦਾਰ ਕਰਕੇ ਵਾਪਸ ਆ ਗਿਆ। ਤੇ ਉਹ ਤੋਂ ਬਾਅਦ ਖਾਲਸਾ ਜੀ ਭੈਣ ਉਸੇ ਦਿਨ ਹੀ ਸ਼ਾਮੀ ਜਿੱਦਣ ਮੈਂ ਆ ਗਿਆ ਗੱਲ ਹੋਈ, ਉਸੇ ਦਿਨ ਸ਼ਾਮੀ ਉਹ ਚਣੇ ਲੈ ਆਈ। ਉਹਨੇ ਉੱਥੇ ਅਰਦਾਸ ਬੇਨਤੀ ਕੀਤੀ ਤੇ ਚਣੇ ਖਾਲਸਾ ਜੀ ਮਹਾਰਾਜ ਦੇ ਦਰਬਾਰ ਵਿੱਚ ਦਰਸ਼ਨ ਕਰਾ ਕੇ ਨਾ ਅਰਦਾਸ ਬੇਨਤੀ ਮਹਾਰਾਜ ਦੇ ਦਰਬਾਰ 'ਚ, ਉਹ ਤੋਂ ਬਾਅਦ ਘੋੜਿਆਂ ਦੇ ਤਬੇਲੇ ਵੱਲ ਲੈ ਗਈ ਤੇ ਆਪ ਆਪਣੇ ਹੱਥੀਂ ਖਾਲਸਾ ਜੀ ਕਹਿੰਦੀ ਉੱਥੇ ਇੱਕ ਖੇਡ ਵਰਤੀ। ਕਹਿੰਦੀ ਮੈਂ ਨਾ 5 ਕਿਲੋ ਉਹਨਾਂ ਨੇ ਚਣੇ ਖੜੇ ਸੀ ਤੇ ਉੱਥੇ ਤਬੇਲੇ ਵਿੱਚ ਤਾਂ ਬਹੁਤ ਘੋੜਾ ਆ ਆਪਣੇ ਉਹਨਾਂ ਸ਼ਹੀਦਾਂ ਦੇ ਘੋੜੇ, ਤੇ ਉਹ ਖਾਲਸਾ ਜੀ ਭੈਣ ਉੱਥੇ ਜਦੋਂ ਖਲੋਤੀ ਤੇ ਕਹਿੰਦੀ ਵੀ ਮੈਂ ਕਿਹੜੇ ਘੋੜੇ ਵੱਲ ਜਾਵਾਂ, ਡਰੇ ਵੀ ਮੈਨੂੰ ਇਹ ਮਾਰਨ ਹੀ ਨਾ, ਤੇ ਕਹਿੰਦੀ ਮੈਂ ਕਿਹਨੂੰ ਪਾਵਾਂ। ਤੇ ਖਾਲਸਾ ਜੀ ਇਹ ਭੈਣ ਦੱਸਦੀ ਹੈ ਕਿ ਸਾਹਮਣੇ ਨਾ ਡੱਬ ਖੜੱਬਾ ਘੋੜਾ ਖੜ੍ਹਾ ਸੀਗਾ ਤੇ ਕਹਿੰਦੀ ਜਦੋਂ ਮੈਂ ਉੱਥੇ ਖਲੋਤੀ ਇਹ ਸੋਚਣ ਡਈ ਸੀ ਨਾ ਮੈਂ ਕਿਹੜੇ ਘੋੜੇ ਨੂੰ ਪਾਵਾਂ, ਤੇ ਕਹਿੰਦੇ ਉਹ ਘੋੜਾ ਜਿਹੜਾ ਸੀ ਨਾ ਉਹਨੇ ਪੂਰਾ ਇੱਦਾਂ ਜਿੱਦਾਂ ਆਪਾਂ ਕਿਸੇ ਨੂੰ ਸਿਰ ਹਿਲਾ ਕੇ ਸੱਦਦੇ ਹਾਂ, ਤੇ ਉਹਨੇ ਆਵਾਜ਼ ਕੱਢ ਕੇ ਹਿਣਕ ਕੇ ਪੂਰਾ ਤੇ ਖਾਲਸਾ ਜੀ ਆਵਾਜ਼ ਮਾਰ ਕੇ ਸੱਦ ਲਿਆ। ਤੇ ਭੈਣ ਕਹਿੰਦੀ ਇਹਦੇ ਸ਼ਹੀਦਾਂ ਦਾ ਕੋਈ ਇਸ਼ਾਰਾ ਹੀ ਆ, ਇਹ ਉਹਦੇ ਦੱਸਣ ਮੁਤਾਬਕ ਦੀ ਗੱਲ ਆਪ ਜੀ ਨੂੰ ਦੱਸ ਰਹੇ ਹਾਂ। ਤੇ ਕਹਿੰਦੀ ਮੈਂ ਉਹ ਘੋੜੇ ਦੇ ਕੋਲ ਹੀ ਬਣੀ ਸੀਗੀ, ਉਹ ਜਿੱਦਾਂ ਅੱਗੇ ਰੱਖਿਆ ਹੁੰਦਾ ਹੈ ਨਾ ਚੜੁੰਗੀ ਜਿਹੀ 'ਚ ਛਕਦਾ ਉਹ, ਅਤੇ ਉਹਦੇ ਵਿੱਚ ਭੈਣ ਕਹਿੰਦੀ ਮੈਂ ਸਾਰੇ ਚਣੇ ਉਹ 5 ਕਿਲੋ ਦੇ 5 ਕਿਲੋ ਹੀ ਪਾ ਤੇ ਉਹ ਇੱਕੋ ਘੋੜੇ ਨੂੰ। ਅਤੇ ਉਹ ਤੋਂ ਬਾਅਦ ਮੈਂ ਉਹ ਉੱਥੇ ਖਲੋ ਕੇ ਅਰਦਾਸ ਕੀਤੀ ਵੀ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਘੋੜੇ ਨੇ ਅਤੇ ਤੁਹਾਡੇ ਘੋੜਿਆਂ ਦੀ ਸੇਵਾ ਮਹਾਰਾਜ ਲੱਗੀ ਸੀ, ਉਹ ਸੇਵਾ ਆਪ ਜੀ ਦੀ ਕਿਰਪਾ ਨਾਲ ਪੂਰੀ ਕੀਤੀ, ਕਿਰਪਾ ਕਰੋ ਮੇਰਾ ਮੋਰਚਾ ਫਤਿਹ ਹੋ ਜਾਵੇ, ਸ਼ਹੀਦੋ ਸਿੰਘੋ ਕਿਰਪਾ ਕਰੋ। ਅਤੇ ਉਹ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਖਾਲਸਾ ਜੀ ਐਸੀ ਕਿ ਮੇਰੇ ਹਿਸਾਬ ਨਾਲ ਕੋਈ 5 ਕੁ ਦਿਨ ਹੋਏ ਸੀਗੇ ਜਾਂ ਇੰਨੇ ਕੁ ਦਿਨ ਹੋਏ, ਹਫ਼ਤਾ ਵੀ ਪੂਰਾ ਨਹੀਂ ਸੀ ਹੋਇਆ। ਅਤੇ ਭੈਣ ਦਾ ਮੈਨੂੰ ਫੋਨ ਆਇਆ, ਬਹੁਤ ਫੋਨ ਆਏ ਅਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਮੈਂ ਚੁੱਕਦਾ ਨਹੀਂ, ਅਤੇ ਕੁਦਰਤੀ ਉਹ ਫੋਨ ਮੇਰੇ ਕੋਲ ਚੁੱਕ ਹੋ ਗਿਆ। ਫੇਰ ਚੁੱਕਿਆ ਅਤੇ ਉਹਨੇ ਮੈਨੂੰ ਫੇਰ ਇਹੀ ਗੱਲ ਕਹੀ ਫਤਿਹ ਬੁਲਾ ਕੇ ਕਿ ਵੀਰ ਜੀ ਮੈਂ ਨਾ ਪਹਿਲਾਂ ਫੋਨ ਕੀਤਾ ਤੁਸੀਂ ਚੁੱਕਿਆ ਨਹੀਂ। ਕਹਿੰਦੇ ਆਹ ਹੁਣ ਜਦੋਂ ਫੋਨ ਤੁਸੀਂ ਚੁੱਕਿਆ, ਮੈਂ ਬਾਬਾ ਨੋਹ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ, ਬਾਬਾ ਜੀ ਵੀਰ ਜੀ ਮੇਰਾ ਫੋਨ ਚੁੱਕ ਲੈਣ। ਅਤੇ ਮੈਂ ਫੋਨ ਜਦੋਂ ਚੁੱਕਿਆ ਤਾਂ ਭੈਣ ਨੇ ਦੱਸਿਆ ਕਿ ਵੀਰੇ ਤੁਹਾਡੀ ਭੈਣ ਦਾ ਕਾਰਜ ਫਤਿਹ ਹੋ ਗਿਆ, ਮਹਾਰਾਜ ਦੀ ਕਿਰਪਾ ਨਾਲ ਮੇਰਾ ਰਿਸ਼ਤਾ ਹੋ ਗਿਆ ਪੱਕਾ, ਇਸੇ ਮਹੀਨੇ ਹੀ ਮੇਰਾ ਵਿਆਹ ਵਾ। ਆ ਖਾਲਸਾ ਜੀ ਐਸੇ ਮਹੀਨੇ ਉਹਦਾ ਭੈਣ ਦਾ ਵਿਆਹ ਵਾ। ਅਤੇ ਮੈਨੂੰ ਹੁਣ ਇਹ ਨਹੀਂ ਪਤਾ ਵੀ ਉਹ ਹੋ ਗਿਆ ਕਿ ਕਿੱਦਾਂ ਹੈ ਨਾ, ਅਤੇ ਕਿੱਦਾਂ ਕਹਿੰਦੇ ਸੀ ਹੋਣਾ ਆ ਕਿ ਜਾਂ ਹੋ ਗਿਆ, ਮਹਾਰਾਜ ਦੀ ਕਿਰਪਾ ਨਾਲ ਇਹ ਨਹੀਂ ਮੈਨੂੰ ਪਤਾ, ਸ਼ਾਇਦ ਹੋਣਾ ਆ, ਐਸੇ ਮਹੀਨੇ 'ਚ ਹੋਣਾ ਆ ਅਕਤੂਬਰ ਦੇ ਵਿੱਚ। ਅਤੇ ਐਡੀ ਮਹਾਰਾਜ ਨੇ ਖਾਲਸਾ ਜੀ ਕਲਾ ਵਰਤਾਈ, ਵੇਖੋ ਸੱਚੇ ਪਾਤਸ਼ਾਹ ਨੇ ਜਿਹੜੀ 2 ਸਾਲ ਤੋਂ ਸੇਵਾ ਕਰਨ ਡਈ ਸੀ ਮਹਾਰਾਜ ਨੇ ਸਫਲਾ ਕੀਤੀ। ਸੋ ਸੱਚੇ ਪਾਤਸ਼ਾਹ ਮਹਾਰਾਜ ਨੇ ਕੋਈ ਖੇਡ ਵਰਤਾਉਣੀ ਹੁੰਦੀ ਆ, ਕੋਈ ਕਲਾ ਵਰਤਾਉਣੀ ਹੁੰਦੀ ਆ, ਹਰ ਇੱਕ ਮਨੁੱਖ ਨੂੰ ਰੱਬ ਦਿੰਦਾ। ਕਈ ਵਾਰ ਖਾਲਸਾ ਜੀ ਸਮਾਂ ਸਹੀ ਨਹੀਂ ਹੁੰਦਾ, ਤਾਂ ਕਰਕੇ ਉਹ ਸਾਨੂੰ ਛੇਤੀ ਨਹੀਂ ਮਿਲਦਾ। ਰੱਬ ਸਾਨੂੰ ਸਮੇਂ ਅਨੁਸਾਰ ਦਿੰਦਾ। ਕਈ ਵਾਰ ਸਮਾਂ ਬਣ ਜਾਂਦਾ, ਸਬੱਬ ਬਣ ਜਾਂਦਾ, ਉਹ ਵੇਲੇ ਜਿਹੜਾ ਰੱਬ ਚੀਜ਼ ਦਿੰਦਾ ਉਹ ਬਰਕਤ ਵਾਲਾ ਹੁੰਦਾ। ਕਈ ਵਾਰੀ ਸਮਾਂ ਮਾੜਾ ਹੁੰਦਾ, ਮਹਾਰਾਜ ਜੀ ਫਿਰ ਵੇਖ ਚਾਖ ਕੇ ਚੀਜ਼ ਦਿੰਦੇ ਆ, ਆਪਾਂ ਉਹ ਸਮੇਂ ਵਿੱਚ ਡੋਲ ਜਾਂਦੇ ਹਾਂ, ਹੋਰ ਪਾਸੇ ਤੁਰ ਪੈਂਦੇ ਹਾਂ। ਨਹੀਂ ਭਾਈ, ਸਤਿਗੁਰਾਂ ਦੇ ਘਰੋਂ, ਗੁਰੂ ਨਾਨਕ ਸਾਹਿਬ ਦੇ ਘਰੋਂ ਸਭ ਕੁਛ ਮਿਲ ਸਕਦਾ, ਸਭ ਕੁਝ ਮਿਲਿਆ ਹੈ। ਵੱਡੇ ਵੱਡੇ ਸਿੱਧਾਂ ਨੇ ਗੁਰੂ ਨਾਨਕ ਸਾਹਿਬ ਕੋਲੋਂ ਸੁੱਖ ਲਏ ਨੇ, ਵੱਡੇ ਵੱਡੇ ਦੇਵਤਿਆਂ ਨੇ ਖਾਲਸਾ ਜੀ ਗੁਰੂ ਨਾਨਕ ਸਾਹਿਬ ਦੇ ਘਰ ਆ ਕੇ ਸੇਵਾ ਕੀਤੀ ਹੈ, ਸੁੱਖ ਲਏ ਨੇ। ਸੋ ਇਸ ਕਰਕੇ ਇਕੱਲੇ ਦੇਵਤੇ ਤੇ ਇਕੱਲੇ ਸਾਧ ਸੰਤ ਨਹੀਂ, ਇਕੱਲੇ ਸਿੱਧ ਨਹੀਂ, ਦੈਂਤਾਂ ਨੇ ਵੀ ਆ ਕੇ ਗੁਰੂ ਨਾਨਕ ਸਾਹਿਬ ਦੀ ਸ਼ਰਨ ਤੱਕੀ ਹੈ। ਕਲਾ ਖਾਲਸਾ ਜੀ ਜਿਹੜੀ ਖੋਪਰ ਭਰ ਕੇ ਲਹੂ ਦਾ ਪੀਂਦੀ ਹੈ, ਉਹਨੇ ਵੀ ਗੁਰੂ ਨਾਨਕ ਸਾਹਿਬ ਦੀ ਸ਼ਰਨ ਲਈ ਸੀ ਅਤੇ ਮਹਾਰਾਜ ਨੇ ਫਿਰ ਬਚਨ ਕੀਤੇ ਸੀ, ਤੈਨੂੰ ਰਜਾ ਦਿਆਂਗੇ, ਛੇਵੇਂ ਜਾਮੇ ਅਤੇ 10ਵੇਂ ਜਾਮੇ 'ਚ ਅਸੀਂ ਯੁੱਧ ਕਰਨੇ ਨੇ, ਜੰਗ ਕਰਨੇ ਨੇ, ਉਸ ਵੇਲੇ ਤੂੰ ਆ ਜਾਵੀਂ, ਤੈਨੂੰ ਉਹ ਖੂਨ ਪੀਂਦੀ ਆ ਖਾਲਸਾ ਜੀ। ਅਤੇ ਮਹਾਰਾਜ ਕਹਿੰਦੇ ਉਸ ਵੇਲੇ ਤੈਨੂੰ ਰਜਾ ਦਿਆਂਗੇ। ਸੱਚੇ ਪਾਤਸ਼ਾਹ ਦੀ ਸ਼ਰਨ ਜੋ ਵੀ ਆਇਆ, ਮਹਾਰਾਜ ਨੇ ਉਹਨਾਂ ਨੂੰ ਸੁੱਖ ਹੀ ਦਿੱਤਾ ਹੈ, ਉਹਨਾਂ ਦੀਆਂ ਆਸਾਂ ਮਨਸਾਂ ਨੂੰ ਪੂਰੀਆਂ ਕੀਤਾ ਹੈ। ਸੋ ਸ਼ਰਧਾ ਭਾਵਨਾ ਦੇ ਨਾਲ ਜਾਈਏ ਤੇ ਕਲਗੀਧਰ ਸੁਆਮੀ ਜੀ ਬਹੁਤ ਕਿਰਪਾ ਕਰਦੇ, ਸ਼ਹੀਦ ਕਿਰਪਾ ਕਰਦੇ। ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ।
ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਭਗਤ ਵਛਲ ਕਰੁਣਾ ਨਿਧਾਨ, ਉਹਨਾਂ ਵਰਗਾ ਹੋਰ ਖਾਲਸਾ ਜੀ ਕੋਈ ਨਹੀਂ ਸੰਸਾਰ ਤੇ। ਇਹ ਪਰਮੇਸ਼ਰ ਦਾ ਸੰਸਾਰ ਬਣਾਇਆ ਹੋਇਆ ਤੇ ਪਰਮੇਸ਼ਰ ਸਾਰਿਆਂ ਦੇ ਹਿਰਦੇ ਵਿੱਚ ਵਸਦਾ ਹੈ। ਸੋ ਅਰਦਾਸ ਕਰਿਆ ਕਰੋ, ਮਹਾਰਾਜ ਦਾਸ ਨੂੰ ਵੀ ਚੜ੍ਹਦੀ ਕਲਾ ਬਖਸ਼ੇ, ਮਹਾਰਾਜ ਕਿਰਪਾ ਕਰਨ, ਇਹ ਚੈਨਲ ਤੇ ਵੀ ਮਹਾਰਾਜ ਕਿਰਪਾ ਕਰਨ, ਕਿਉਂਕਿ ਇਹਦੇ ਉੱਤੇ ਲੋਕ ਸੁਣਦੇ ਨੇ, ਸੰਗਤ ਸੁਣਦੀ ਹੈ ਤੇ ਮਹਾਰਾਜ ਦੀ ਉਸਤਤੀ ਕਰਦੀ ਹੈ। ਸੋ ਸੱਚੇ ਪਾਤਸ਼ਾਹ ਦਇਆ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।